ਅੱਛਾ, ਤੁਸੀਂ ਖੜੇ ਹੋ, ਬੱਸ ਰੁਕੀ ਹੈ ਕੋਈ ਅਜੇ ਤੱਕ? ਠੀਕ ਹੈ ਜੀ, ਕਿੰਨੀਆਂ ਸਵਾਰੀਆਂ ਖੜੀਆਂ ਨੇ, ਕਿੰਨੇ ਟਾਈਮ ਤੋਂ ਖੜੇ ਹੋ ਤੁਸੀਂ ਜੀ? ਠੀਕ ਹੈ ਜੀ, ਅੱਗੇ ਪੁੱਛੋ, ਮਾਤਾ ਜੀ ਖੜੇ ਨੇ।
ਮਾਤਾ ਜੀ, ਕਿੰਨੀ ਕੁ ਦਿੱਕਤ ਆ ਰਹੀ ਹੈ ਤੁਹਾਨੂੰ ਜੀ?
ਬਥੇਰੀ ਦਿੱਕਤ ਆ ਰਹੀ ਜੀ, ਕਿਤੇ ਵੀ ਨਹੀਂ ਬੱਸ ਖੜਾਉਂਦੇ।
ਕੋਈ ਬੱਸ ਨਹੀਂ ਰੁਕੀ ਜੀ ਹਾਲੇ ਤੱਕ?
ਰੁਕੀ ਜੀ, ਕਿੰਨਾ ਟਾਈਮ ਹੋ ਗਿਆ ਖੜਿਆਂ ਨੂੰ?
ਸਾਨੂੰ ਅੱਧੇ ਘੰਟੇ ਤੋਂ ਜ਼ਿਆਦਾ।
ਰੁਕਦੀ ਨਹੀਂ ਗੀ।
ਸਰ, ਅੱਜ ਸ਼ਹਿਰ ਦੇ ਮੇਨ ਬੈਰੀਅਰ ਚੌਂਕ ਦੇ ਵਿੱਚ ਬੱਸਾਂ ਨੂੰ ਰੋਕਣ ਲਈ ਸ਼ਹਿਰ ਦੀ ਜਿਹੜੀ ਪਬਲਿਕ ਹੈ ਉਹ ਤੁਹਾਨੂੰ ਮਿਲਣ ਲਈ ਆਈ ਸੀ ਤੇ ਮੰਗ ਪੱਤਰ ਦਿੱਤਾ ਸੀ। ਕਿਵੇਂ ਅੱਗੇ ਦੇ ਬਾਰੇ ਹੋਣਾ ਜੀ ਇਹਦਾ?
ਠੀਕ ਹੈ ਜੀ, ਉਹਨਾਂ ਨੇ ਮੰਗ ਪੱਤਰ ਦਿੱਤਾ, ਉਹਨਾਂ ਨੂੰ ਸੁਣ ਲਿਆ ਗਿਆ ਤੇ ਉਹਦੇ 'ਚ ਜੋ ਵੀ ਅੱਗੇ PRTC ਦੇ ਅਧਿਕਾਰੀਆਂ ਨਾਲ ਰਾਬਤਾ ਕਰਕੇ ਜੋ ਵੀ ਪੋਸੀਬਲ ਹੋਏਗਾ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।